ਗੁਰਮਤਿ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਦੱਸੀਆਂ ਗਈਆਂ ਹਨ, ਜਿਸ ਦੇ ਵਿੱਚ ਚੌਥੀ ਕੁਰਹਿਤ ਹੈ ਹਰਾਮ। ਹਰਾਮ ਦੱਸਿਆ ਗਿਆ ਹੈ ਇੱਕ ਸਿੰਘ ਦਾ ਪਰ ਇਸਤਰੀ ਦੇ ਨਾਲ ਤੇ ਇੱਕ ਇਸਤਰੀ ਦਾ ਪਰਾਏ ਪੁਰਸ਼ ਦੇ ਨਾਲ ਸੰਬੰਧ ਕਰਨਾ ਇੱਕ ਬੱਜਰ ਕੁਰਹਿਤ ਦੱਸਿਆ ਗਿਆ ਹੈ ਕਿ ਜਿਹੜਾ ਇਹ ਕੁਰਹਿਤ ਕਰਦਾ ਹੈ, ਉਹ ਨਰਕਾਂ ਦੇ ਵਿੱਚ ਪੈਂਦਾ ਹੈ ਤੇ ਨਾਲੇ ਜੂਨਾਂ ਦੇ ਵਿੱਚ ਭਟਕਦਾ ਹੈ। ਬਚਨ ਆਉਂਦੇ ਹਨ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣ ਹੈ। ਇਸੇ ਤਰ੍ਹਾਂ ਬਾਣੀ ਦੇ ਵਿੱਚ ਹੋਰ ਬਚਨ ਆਉਂਦੇ ਹਨ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਕਿ ਸਿੰਘ ਦੇ ਵਾਸਤੇ ਵੱਡੀਆਂ ਨੂੰ ਮਾਵਾਂ, ਬਰਾਬਰ ਦੀਆਂ ਨੂੰ ਭੈਣਾਂ ਤੇ ਛੋਟੀਆਂ ਨੂੰ ਧੀਆਂ ਜਾਣਨਾ ਹੈ। ਤੇ ਇਸੇ ਤਰ੍ਹਾਂ ਬੀਬੀਆਂ ਵਾਸਤੇ ਵੀ ਵੱਡੇ ਪੁਰਸ਼ਾਂ ਨੂੰ ਪਿਤਾ ਸਮਾਨ, ਬਰਾਬਰ ਦਿਆਂ ਨੂੰ ਭਰਾ ਸਮਾਨ ਤੇ ਛੋਟਿਆਂ ਨੂੰ ਪੁੱਤਰਾਂ ਸਮਾਨ ਜਾਣਨਾ ਹੈ। ਇੱਕ ਸਿੰਘ ਦਾ ਜਿਸ ਬੀਬੀ ਦੇ ਨਾਲ ਆਨੰਦ ਕਾਰਜ ਹੋਵੇ, ਉਸ ਨੂੰ ਹੀ ਆਪਣੀ ਸਿੰਘਣੀ ਜਾਣਨਾ ਹੈ। ਤੇ ਇਸੇ ਪ੍ਰਕਾਰ ਜਦੋਂ ਇੱਕ ਬੀਬੀ ਦਾ ਸਿੰਘ ਦੇ ਨਾਲ ਆਨੰਦ ਕਾਰਜ ਹੁੰਦਾ ਹੈ ਤੇ ਉਸ ਨੂੰ ਹੀ ਆਪਣਾ ਪਤੀ ਪਰਮੇਸ਼ਰ ਕਰਕੇ ਜਾਣਨਾ ਹੈ। ਤੇ ਭਾਈ, ਜਿਹੜੇ ਇਹ ਬੱਜਰ ਕੁਰਹਿਤਾਂ ਕਰਦੇ ਹਨ, ਉਹਨਾਂ ਨੂੰ ਨਰਕਾਂ ਦੇ ਵਿੱਚ ਪਾ ਕੇ ਲੋਹੇ ਦੇ ਗਰਮ ਥੰਮ੍ਹਾਂ ਦੇ ਨਾਲ ਜੱਫੀਆਂ ਪਵਾਈਆਂ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।